ਪੰਜਾਬ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ, ਜਿੱਥੇ ਇੱਕ ਮਸ਼ਹੂਰ ਕਾਰੋਬਾਰੀ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਅਬੋਹਰ ਦੇ ਮਸ਼ਹੂਰ ਟੇਲਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤਾਂ ਵੱਡੇ ਵੱਡੇ ਲੀਡਰ ਨੇ ਜਿਹੜੇ ਉਹ ਇਸ ਟੇਲਰ ਕੋਲੋਂ ਆਪਣੇ ਕੁੜਤੇ ਪਜਾਮੇ ਸਵਾਉਂਦੇ ਸੀ, ਤਾਂ ਇਸ ਟੇਲਰ ਦਾ ਬੜੀ ਬੇਰਹਿਮੀ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਤੇ ਬਿਸ਼ਨੋਈ ਗਰੁੱਪ ਦੇ ਵੱਲੋਂ ਸੋਸ਼ਲ ਮੀਡੀਆ ਤੇ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਤਾਂ ਪੰਜਾਬ ਦੇ ਵਿੱਚ ਵੱਡਾ ਕਤਲ ਕੀਤਾ ਗਿਆ ਹੈ। ਰਾਜਸਥਾਨ ਦੇ ਬਾਰਡਰ ਨਾਲ ਲੱਗਦੇ ਅਬੋਹਰ ਦੇ ਵਿੱਚ ਵੱਡੀ ਵਾਰਦਾਤ ਆ ਜਿਹੜੀ ਉਹ ਵਾਪਰੀ ਹੈ, ਜਿੱਥੇ ਨਿਊ ਵੇਅਰਵੈਲ ਟੇਲਰ ਦੇ ਮਾਲਕ ਦਾ ਗੋਲੀਆਂ ਮਾਰ ਕੇ ਕਤਲ ਆ ਜਿਹੜਾ ਉਹ ਕਰ ਦਿੱਤਾ ਗਿਆ ਹੈ। ਤਾਂ ਅਬੋਹਰ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਨਿਊ ਵੇਅਰਵੈਲ ਟੇਲਰ ਦੇ ਮਾਲਕ ਸੰਜੇ ਵਰਮਾ ਦਾ ਬਾਈਕ ਸਵਾਰ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ ਅਤੇ ਕਤਲ ਕਰਨ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਹਸਪਤਾਲ ਵਿੱਚ ਜਦੋਂ ਸੰਜੇ ਵਰਮਾ ਨੂੰ ਲਿਜਾਇਆ ਜਾਂਦਾ ਹੈ ਤਾਂ ਡਾਕਟਰ ਉਹਨਾਂ ਨੂੰ ਮ੍ਰਿਤਕ ਐਲਾਨ ਦਿੰਦੇ ਨੇ। ਤਾਂ ਅਬੋਹਰ ਦੇ ਮਸ਼ਹੂਰ ਦਰਜੀ ਅਤੇ ਪ੍ਰਸਿੱਧ ਵੀਅਰਵੈਲ ਸ਼ੋਰੂਮ ਦੇ ਮਾਲਕ ਸੰਜੇ ਵਰਮਾ ਦਾ ਅਣਪਛਾਤੇ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਤਾਂ ਤਿੰਨ ਜਿਹੜੇ ਹਮਲਾਵਰ ਨੇ ਉਹ ਬਾਈਕ ਤੇ ਆਉਂਦੇ ਨੇ ਤੇ ਸ਼ੋਰੂਮ ਦੇ ਬਾਹਰ ਜਿਵੇਂ ਹੀ ਇਹ ਵਪਾਰੀ ਆਪਣੀ ਕਾਰ ਵਿੱਚੋਂ ਉਤਰਨ ਲੱਗਦਾ ਹੈ ਤਾਂ ਇਸ ਦੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਵੱਡੇ ਵੱਡੇ ਸਿਆਸਤਦਾਨ ਨੇ ਜਿਹੜੇ ਇਸ ਟੇਲਰ ਕੋਲੋਂ ਆਪਣੇ ਕੁੜਤੇ ਪਜਾਮੇ ਦੀ ਸਿਲਾਈ ਕਰਵਾਉਂਦੇ ਸਨ ਤੇ ਪੂਰਾ ਨਾਮ ਅਬੋਹਰ ਦੇ ਵਿੱਚ ਚੱਲਦਾ ਸੀ। ਅਬੋਹਰ ਹੀ ਨਹੀਂ, ਪੂਰੇ ਪੰਜਾਬ ਅਤੇ ਹੋਰ ਨੇੜਲੇ ਰਾਜਸਥਾਨ ਦੇ ਇਲਾਕਿਆਂ ਵਿੱਚ ਵੀ ਇਹਨਾਂ ਦਾ ਨਾਮ ਚੱਲਦਾ ਸੀ। ਤਾਂ ਰਿਪੋਰਟਾਂ ਅਨੁਸਾਰ ਤਿੰਨ ਹਮਲਾਵਰ ਨੇ ਜਿਹੜੇ ਉਹ ਇੱਕ ਬਾਈਕ ਤੇ ਆਏ ਅਤੇ ਕਤਲ ਕਰਨ ਤੋਂ ਬਾਅਦ ਫਰਾਰ ਹੋ ਗਏ। ਤਾਂ ਆਰਜੋ ਬਿਸ਼ਨੋਈ ਨਾਂ ਦੀ ਇੱਕ ਆਈਡੀ ਤੋਂ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਆਰਜੋ ਬਿਸ਼ਨੋਈ, ਗੋਲਡੀ ਢਿੱਲੋਂ, ਸ਼ੁਭਮ ਲੋਕਰ ਮਹਾਰਾਸ਼ਟਰ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ ਤੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਹੈ ਤੇ ਕਿਹਾ ਗਿਆ ਹੈ ਕਿ ਅਸੀਂ ਕਿਸੇ ਗੱਲ ਲਈ ਵੇਅਰਵੈਲ ਦੇ ਮਾਲਕ ਨੂੰ ਫੋਨ ਕੀਤਾ, ਪਰ ਉਸਨੇ ਸਾਨੂੰ ਨਹੀਂ ਪਛਾਣਿਆ, ਇਸ ਲਈ ਸਾਨੂੰ ਉਸ ਨੂੰ ਇਹ ਦੱਸਣਾ ਪਿਆ ਕਿ ਅਸੀਂ ਕੌਣ ਹਾਂ ਅਤੇ ਉਸ ਨੂੰ ਮਾਰ ਦਿੱਤਾ ਗਿਆ। ਤਾਂ ਤਿੰਨ ਹਮਲਾਵਰ ਨੇ ਜਿਹੜੇ ਉਹ ਬਾਈਕ ਤੇ ਆਉਂਦੇ ਨੇ ਅਤੇ ਮੌਕੇ ਤੋਂ ਕਤਲ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਇਸ ਕਲੈਕਸ਼ਨ ਦੇ, ਇਸ ਸ਼ੋਰੂਮ ਦੇ ਦੋ ਮਾਲਕ ਹੁੰਦੇ ਨੇ, ਜਿਨ੍ਹਾਂ ਵਿੱਚੋਂ ਛੋਟੇ ਭਰਾ ਸੰਜੇ ਵਰਮਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਕਾਰ ਵਿੱਚੋਂ ਨਿਕਲਣ ਵੇਲੇ ਗੋਲੀਆਂ ਮਾਰੀਆਂ ਜਾਂਦੀਆਂ ਨੇ, ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ, 11 ਤੋਂ 12 ਗੋਲੀਆਂ ਲੱਗਦੀਆਂ ਨੇ ਤੇ ਮੌਕੇ ਉੱਤੇ ਹੀ ਵਾਰਦਾਤ ਆ ਜਿਹੜੀ ਉਹ ਕਰ ਦਿੱਤੀ ਜਾਂਦੀ ਆ। ਤਾਂ ਹਸਪਤਾਲ ਵੱਲੋਂ ਸੰਜੇ ਵਰਮਾ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਤਾਂ ਸ਼ੂਟਰ ਫਰਾਰ ਹੋ ਜਾਂਦੇ ਨੇ। ਫਰਾਰ ਹੋਣ ਵੇਲੇ ਸ਼ੂਟਰ ਨੇ ਜਿਹੜੇ ਉਹ ਮੋਟਰਸਾਈਕਲ ਤੋਂ ਡਿੱਗ ਵੀ ਜਾਂਦੇ ਨੇ। ਲੋਕਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ। ਤਾਂ ਪੁਲਿਸ ਪ੍ਰਸ਼ਾਸਨ ਨੂੰ ਲੈ ਕੇ ਅਤੇ ਪੰਜਾਬ ਸਰਕਾਰ ਨੂੰ ਲੈ ਕੇ ਅਬੋਹਰ ਦੇ ਵਪਾਰੀ ਵਰਗ ਦੇ ਵਿੱਚ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਵਪਾਰੀ ਵਰਗ ਨੇ ਜਲਦ ਮੀਟਿੰਗ ਕਰਨ ਦਾ ਐਲਾਨ ਕੀਤਾ ਹੈ ਅਤੇ ਸ਼ਹਿਰ ਨੂੰ ਬੰਦ ਕਰਨ ਨੂੰ ਲੈ ਕੇ ਫੈਸਲਾ ਲਿਆ ਜਾ ਸਕਦਾ ਹੈ। ਤਾਂ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਅਬੋਹਰ ਦੇ ਮਸ਼ਹੂਰ ਟੇਲਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਅਤੇ ਇਸ ਨੂੰ ਲੈ ਕੇ ਇੱਕ ਪੋਸਟ ਆਰਜ਼ੂ ਬਿਸ਼ਨੋਈ ਨਾਂ ਦੀ ਆਈਡੀ ਤੋਂ ਪਾਈ ਗਈ ਹੈ, ਜਿਸ ਦੇ ਵਿੱਚ ਕੁਝ ਲਿਖਿਆ ਗਿਆ ਹੈ, ਉਹ ਸਾਰਾ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। जय श्री राम, राम राम सभी भाइयों को। आज जो न्यू बियर वेल अबोहर की हत्या की हुई है, उसकी जिम्मेवारी में गोल्डी ढिल्लों, आरजू बिश्नोई और शुभम लोकर महाराष्ट्र लेते हैं। इसको हमने कॉल किया था कोई सेंटर को लेके, इसने पहचानने से मना कर दिया, तो इसको ये बताने के लिए हमने ठोक दिया कि इसे पता चल जाए हम कौन है। ये हमारे दुश्मनों को सपोर्ट करता था और हमारे खिलाफ जाएगा तो उससे मिट्टी में मिला देंगे। जो हम करते हैं उसकी जिम्मेवारी लेते हैं, चाहे किसी की 302 हो चाहे 307, जो हम करते हैं उसकी जिम्मेवारी लेते हैं। देखते रहे, फर्जी बदमाशों की दांतों नीचे उंगलियां रखा देंगे। ਤਾਂ RIP ਅੰਕਿਤ ਬਾਊ ਸ਼ੇਰਾਂ ਵਾਲਾ ਲਿਖਿਆ ਗਿਆ ਹੈ ਹੈਸ਼ਟੈਗ ਦੇ ਵਿੱਚ। ਨਾਲ ਹੀ ਜਤਿੰਦਰ ਗੋਗੀ ਮਾਨ ਗਰੁੱਪ ਦਾ ਨਾਮ ਪਾਇਆ ਗਿਆ ਹੈ। ਕਾਲਾ ਰਾਣਾ ਅਤੇ ਹਰੀ ਬਾਕਸਰ ਦੇ ਨਾਮ ਨੇ ਜਿਹੜੇ ਉਹ ਵੀ ਇਸ ਦੇ ਵਿੱਚ ਪਾਏ ਗਏ ਨੇ। ਤਾਂ ਆਰਜੂ ਬਿਸ਼ਨੋਈ ਦੇ ਵੱਲੋਂ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਤਾਂ ਦੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ ਵਿੱਚ ਕਦੋਂ ਤੱਕ ਦੋਸ਼ੀਆਂ ਨੂੰ ਕਾਬੂ ਕਰਦੀ ਹੈ।